ਮੋਟਰਸਾਈਕਲ ਕਾਹਤੋਂ ਰੋਕ ਲਿਆ ਜੀ?
ਹਾਂ, ਮੇਰੇ ਦੋਸਤ ਦਾ ਸਤਨਾਮ ਦਾ ਘਰ ਹੈ ਜੀ।
ਅੱਛਾ, ਉਹੀ ਜਿਹੜਾ ਫੋਨ ਕਰਦਾ ਹੁੰਦਾ ਤੁਹਾਨੂੰ?
ਹਾਂ ਹਾਂ, ਉਹੀ ਉਹੀ।
ਫੇਰ ਹੁਣ ਜਾਣਾ ਸੀ ਉਹਨਾਂ ਦੇ?
ਹਾਂਜੀ, ਜਾਣਾ ਸੀਗਾ।
ਦੇਖ ਲਓ ਜੇ ਗੇਟ ਖੋਲਣਗੇ ਤਾਂ। ਮੈਨੂੰ ਤਾਂ ਨਹੀਂ ਲੱਗਦਾ, ਅਮੀਰ ਲੋਕ ਲੱਗਦੇ ਨੇ ਵੀ ਗੇਟ ਖੋਲਣਗੇ ਆਪਾਂ ਨੂੰ।
ਨਾ ਨਾ, ਮੇਰਾ ਦੋਸਤ ਹੈ ਜੀ, ਖੋਲੂ ਗੇਟ। ਚਲ ਮੈਂ ਫੋਨ ਕਰਕੇ ਪੁੱਛਦਾ ਜੀ।
ਪੁੱਛ ਲਓ। ਕੀ ਹੋਇਆ, ਲੱਗਦਾ ਨਹੀਂ ਫੋਨ?
ਫੋਨ ਹੀ ਲਾ ਰਹੀ।
ਲੱਗ ਗਿਆ ਹਨਾ।
ਹੈਲੋ। ਹਾਂ ਬਾਈ ਸਤਨਾਮ, ਕਿਵੇਂ ਐ? ਹਾਂਜੀ ਹਾਂ, ਸਿਹਤਾਂ ਵਧੀਆ ਵਧੀਆ, ਤੂੰ ਦੱਸ ਕਿਵੇਂ, ਘਰ ਪਰਿਵਾਰ ਠੀਕ ਹੈ? ਮੈਂ ਤੇਰੇ ਗੇਟ 'ਤੇ ਖੜਾ ਸੀਗਾ। ਠੀਕ ਹੈ, ਤੂੰ ਕਿੱਥੇ ਸੀਗਾ? ਠੀਕ ਆ, ਆ ਜਾ ਫਿਰ। ਚਲੋ ਆਪਾਂ ਅੰਦਰ ਚੱਲਦੇ, ਬਾਈ ਆਉਂਦਾ ਗਾ।
ਉਹ ਤਾਂ ਚੱਲ ਠੀਕ ਆ, ਆਉਂਦੇ ਨੇ। ਦੇਖੀ, ਆਪਣਾ ਲੀੜਾ ਕੱਪੜਾ ਵੀ ਨਹੀਂ ਕੋਈ ਚੱਜ ਦਾ ਹੈਗਾ, ਉਹ ਇੰਨੇ ਅਮੀਰ ਲੋਕ, ਚੰਗਾ ਜਿਹਾ ਨਹੀਂ ਲੱਗਦਾ।
ਸਤਨਾਮ, ਗਰੀਬੀ ਅਮੀਰੀ ਦਾ ਕੋਈ ਉਹ ਨਹੀਂ ਹੈਗਾ, ਇਹ ਮੇਰਾ ਯਾਰ ਹੈ, ਚਲੋ ਚੱਲੀਏ।
ਚਲੋ, ਜੇ ਤੁਹਾਨੂੰ ਆਪਦੀ ਦੋਸਤੀ ਤੇ ਇੰਨਾ ਹੀ ਮਾਣ ਹੈ, ਜਾ ਕੇ ਦੇਖ ਲੈਂਦੇ ਆ।
ਚਲੋ ਚੱਲੀਏ।
ਤੁਰ ਕੇ ਹੀ ਆ ਜਾਂਦੇ ਹਾਂ।
ਕੁੜੇ ਸਾਰਾ ਦਿਨ ਫੋਨ ਹੀ ਹੱਥ 'ਚ ਰੱਖਦੀਆਂ ਤਾਂ ਵੀ ਖੜਾ ਛੱਡ ਜਾ ਕਰੋ। ਲੈ ਉਧਰ ਕੋਈ ਆ ਗਿਆ, ਜਾ ਦੇਖ ਕੇ ਆ ਜਾ ਕੇ ਕੌਣ ਹੈ।
ਸਤਨਾਮ।
ਮੈਥੋਂ ਨਹੀਂ ਜਾਈਦਾ ਬੇਬੇ, ਤੂੰ ਹੀ ਵਗ ਜਾ, ਸਿਖਰ ਦੁਪਹਿਰੇ ਨਾ ਲੋਕ।
ਨਾ ਮੈਂ ਤਕੜੀ ਪਈਆਂ ਜਾਣ ਨੂੰ।
ਕੋਈ ਨਾ ਵਗ ਜਾ, ਫੇਰ ਕੀ ਹੁੰਦਾ ਗਾ, ਮੈਥੋਂ ਨਹੀਂ ਇਹਦੇ ਸਿਖਰ ਦੁਪਹਿਰੇ ਅਗਲਾ ਟਿਕਦਾ ਹੀ ਨਹੀਂ ਹੈਗਾ। ਲੈ ਦੱਸ, ਗਰਮੀ ਇੰਨੀ ਪੈਂਦੀ ਹੈ, ਮੈਨੂੰ ਤਾਂ ਧੁੱਪ ਲੱਗਦੀ, ਤੂੰ ਜਾ ਵੜਾ, ਦੇਖਿਆ ਕੌਣ ਹੈਗਾ।
ਆ ਦੇਖ ਜਾਣੀ ਕੌਣ ਚੱਲਦਾ।
ਸਤਨਾਮ।
ਕੌਣ ਹੈ ਭਾਈ? ਦੁਪਹਿਰੇ ਵੀ ਟਿਕ ਜਾ ਕਰੋ ਭਾਈ।
ਹੋਰ ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ?
ਹਾਂ, ਠੀਕ ਹੈ ਜੀ।
ਕੰਮ ਤੀ ਕੋਈ?
ਸਤਨਾਮ ਨੂੰ ਮਿਲਣਾ ਸੀ ਬੇਬੇ, ਉਹਨਾਂ ਨੂੰ ਮਿਲਣ ਆਏ ਸੀ।
ਉਹ ਤਾਂ ਭਾਈ ਘਰੇ ਨਹੀਂ ਹੈਗਾ, ਗਿਆ ਹੋਇਆ।
ਆਉਂਦਾ ਜੀ, ਸਤਨਾਮ ਨੂੰ ਫੋਨ ਤੇ ਗੱਲ ਹੋ ਗਈ ਸੀ, ਸਤਨਾਮ ਆਉਂਦਾ ਜੀ।
ਅੱਛਾ ਅੱਛਾ, ਚੱਲ ਜੇ ਭਾਈ ਗੱਲ ਹੋ ਗਈ ਤਾਂ ਫਿਰ ਤੁਸੀਂ ਆ ਜਾਓ। ਚੱਲ ਆ ਜਾਓ। ਆ ਜਾਓ ਭਾਈ। ਕੁੜੀਏ ਉੱਠ।
ਆ ਕੌਣ ਹੈ ਬੇਬੇ?
ਇਹ ਤਾਂ ਸਤਨਾਮ ਦਾ ਦੋਸਤ ਹੈ।
ਅੱਛਾ।
ਹਾਂ, ਬਹਿ ਜਾਓ ਭਾਈ।
ਸਤਿ ਸ੍ਰੀ ਅਕਾਲ। ਮੈਂ ਪਾਣੀ ਲਿਆਉਣੀ ਆ ਬੇਬੇ।
ਹਾਂ, ਪਾਣੀ ਲਿਆ ਦੇ।
ਹੋਰ ਬੇਬੇ, ਤੁਹਾਡੀ ਸਿਹਤ ਠੀਕ ਰਹਿੰਦੀ ਹੈ ਜੀ?
ਹਾਂ, ਠੀਕ ਹੈ ਭਾਈ ਸਿਹਤ ਤਾਂ। ਤੇ ਤੁਹਾਨੂੰ ਕੀ ਲੋੜ ਪੈ ਗਈ ਹੁਣ ਦੁਪਹਿਰੇ ਦੁਪਹਿਰੇ ਆਉਣ ਦੀ?
ਸਤਨਾਮ ਮੇਰਾ ਦੋਸਤ ਹੈ ਜੀ, ਮੈਂ ਤਾਂ ਇੱਥੋਂ ਲੰਘਿਆ ਜਾਂਦਾ ਸੀਗਾ, ਦਵਾਈ ਜੀ ਲੈ ਕੇ ਆਏ ਸੀਗੇ, ਮੈਂ ਕਿਹਾ ਚੱਲ ਮਿਲ ਜੀਏ।
ਅੱਛਾ।
ਚੱਲ।
ਦਵਾਈ ਕਾਹਦੀ ਲੈ ਕੇ ਆਏ ਤੇ ਭਾਈ?
ਬੇਬੇ ਜੀ, ਇਹਨਾਂ ਨਾ ਕੰਮ ਕਰਦੇ ਨੇ ਸੱਟ ਵੱਜੀ ਸੀਗੀ, ਇਹਨਾਂ ਨੂੰ ਬੋਲਣ 'ਚ ਥੋੜੀ ਜਿਹੀ ਦਿੱਕਤ ਆਉਂਦੀ ਆ, ਘੱਟ ਬੋਲਦੇ ਨੇ ਇਹ, ਤਾਂ ਕਰਕੇ ਇਹਨਾਂ ਦੀ ਦਵਾਈ ਚੱਲਦੀ ਹੈਗੀ।
ਠੀਕ ਹੈ।
ਇਹ ਕਹਿੰਦੇ ਵੀ ਮੇਰੇ ਦੋਸਤ ਦਾ ਘਰ ਆ, ਮਿਲ ਚੱਲੀਏ।
ਅੱਛਾ।
ਅਸੀਂ ਸਤਨਾਮ ਨੂੰ ਫੋਨ ਲਾਇਆ, ਉਹ ਕਹਿੰਦੇ ਵੀ ਤੁਸੀਂ ਬੈਠੋ, ਮੈਂ ਆ ਗਿਆ।
ਠੀਕ ਹੈ, ਉਹ ਤਾਂ ਇੰਨਾ ਵਿਹਲਾ ਹੀ ਨਹੀਂ ਹੁੰਦਾ ਸਤਨਾਮ ਤਾਂ, ਉਹਦੇ ਕੰਮ ਹੀ ਨਹੀਂ ਲੋਟ ਆਉਂਦੇ। ਸੋਨੂੰ ਕਿਵੇਂ ਉਹਨੇ ਕਹਿਤਾ ਵੀ ਘਰੇ ਆਉਣਾ ਮੈਂ?
ਪਤਾ ਨਹੀਂ ਜੀ ਸਾਨੂੰ ਤਾਂ, ਕਹਿੰਦਾ 2 ਮਿੰਟਾਂ 'ਚ ਆ ਗਿਆ, ਹਨਾ ਜੀ? ਐਂ ਕਿਹਾ ਸੀ ਨਾ ਵੀ 2 ਮਿੰਟਾਂ 'ਚ ਆ ਗਿਆ, ਤੁਸੀਂ ਬੈਠੋ।
ਚਲ ਕੋਈ ਨਾ, ਦੇਖ ਲਓ ਫੇਰ ਆਉਂਦਾ ਹੈ। ਹੁਣ ਤਾਂ ਪਰ ਉਹਦੇ ਕੋਲ ਇੰਨਾ ਟਾਈਮ ਹੁੰਦਾ ਨਹੀਂ ਗੱਲ ਕਰਨ ਦਾ ਤਾਂ।
ਮੈਂ ਤੇ ਸਤਨਾਮ ਇਕੱਠੇ ਪੜ੍ਹਦੇ ਰਹੇ ਹਾਂ ਜੀ 10ਵੀਂ ਤੀਕਰ।
ਅੱਛਾ ਭਾਈ।
ਆ ਲਓ ਵੀਰੇ ਪਾਣੀ, ਆ ਲਓ ਜੀ।
ਤਾਈਓ ਕੁੜੇ ਚੁੱਪ, ਹੌਲੀ ਹੌਲੀ ਬੋਲਦਾ, ਸੱਟ ਦਾ ਖਾਸਾ ਹੀ ਉਹ ਹੈ ਨਾ।
ਹਾਂਜੀ, ਸੱਟ ਨੂੰ ਕਾਫੀ ਅਸਰ ਹੈ ਜੀ।
ਅਸਰ ਹੋਇਆ
ਹੁਣ ਤਾਂ ਅੱਗੇ ਨਾਲੋਂ ਠੀਕ ਹੈ ਜੀ, ਹੁਣ ਤਾਂ ਬਹੁਤ ਬੋਲਦੇ ਨੇ, ਪਹਿਲਾਂ ਤਾਂ ਜਮੀ ਆਵਾਜ਼ ਖਤਮ ਹੋ ਗਈ ਸੀਗੀ।
ਠੀਕ ਹੈ, ਚੱਲ ਭਾਈ ਠੀਕ ਹੈ, ਚੰਗਾ, ਮੈਂ ਤਾਂ ਜਾ ਕੇ ਪੈਣੀ ਆ, ਟੀਕ ਲੋ ਉਹਨੂੰ, ਆ ਜਾਊਗਾ।
ਇਹ ਕੀ ਗੱਲ ਹੋਈ? ਬੇਬੇ ਦਾ ਸੁਭਾਅ ਕਿਹੋ ਜਿਹਾ ਵੀ ਨਾ ਹੀ ਉਹਨਾਂ ਦੇ ਘਰ ਦੇ ਦੇਖ ਪਾਣੀ ਫੜਾ ਕੇ ਮੁੜ ਕੇ ਆਪਣੇ ਕੋਲ ਬੈਠੇ ਆ। ਮੈਨੂੰ ਤਾਂ ਕੁਛ ਠੀਕ ਜਿਹਾ ਨਹੀਂ ਲੱਗਦਾ।
ਨੀ ਸਵਰਨੇ।
ਹਾਂ ਬੇਬੇ।
ਕੀ ਕਰਦੀ ਐ ਤੂੰ?
ਆ ਸੀ ਮੈਂ ਤਾਂ ਉਰੇ ਅੰਦਰ।
ਤੂੰ ਤਾਂ ਦੇਖ ਲਿਆ ਕਰ ਬਾਹਰ, ਮੈਨੂੰ ਉੱਥੇ ਕੱਲੀ ਨੂੰ ਬਿਠਾਤਾ ਉਹਨਾਂ ਕੋਲੇ।
ਲੈ, ਮੈਨੂੰ ਕੀ ਪਤਾ, ਮੈਂ ਵਗ ਗਏ।
ਕਿੱਥੋਂ ਵਗ ਗਏ? ਉਹ ਬੈਠੇ ਨੇ।
ਗਏ ਨਹੀਂ ਹਲੇ?
ਕਿੱਥੋਂ ਗਏ ਨੇ?
ਕੌਣ ਨੇ ਇਹ?
ਕੀ ਪਤਾ ਕੌਣ ਨੇ, ਕਹਿੰਦੇ ਨੇ ਅਸੀਂ ਸਤਨਾਮ ਦੇ ਦੋਸਤ ਆ, ਮੈਂ ਨਾਲ ਪੜ੍ਹਿਆ ਉਹਦੇ।
ਅੱਛਾ, ਫਿਰ ਇਹ ਆਪਣੇ ਕੋਈ ਕੰਮ ਆਏ ਸੀਗੇ?
ਕੀ ਪਤਾ ਹੁਣ ਕੀ ਕੰਮ ਆਏ ਤੇ ਨਾ ਕੋਈ ਕੰਮ ਦਾ ਪਤਾ ਹੈ।
ਉਹ ਤਾਂ ਇੰਨਾ ਛੇਤੀ ਕਿਸੇ ਦੇ ਕਹੇ ਤੋਂ ਆਉਂਦਾ ਵੀ ਨਹੀਂ ਹੈਗਾ।
ਹਾਂ, ਮੈਂ ਉਹੀ ਤਾਂ ਗੱਲ ਕਰਦੀ ਆ।
ਫੇਰ ਕਹਿ ਕੇ ਆਈ ਆਂ ਮੈਂ, ਇੰਨਾ ਵਿਹਲਾ ਵੀ ਨਹੀਂ ਹੈਗਾ ਉਹ।
ਅੱਗੇ ਤਾਂ ਕਦੇ ਆਏ ਨਹੀਂ ਹੈਗੇ।
ਕੀ ਪਤਾ, ਮੈਂ ਤਾਂ ਆਪ ਨਹੀਂ ਕਦੇ ਦੇਖੇ।
ਦੋਸਤ ਤਾਂ ਕਿਹੜੇ ਲੱਗਦੇ ਆ ਬੇਬੇ, ਉਹ ਕਹਿੰਦਾ ਵੀ ਮੈਂ ਸਤਨਾਮ ਦਾ ਦੋਸਤ ਆਂਗਾ। ਸ਼ਕਲ ਤਾਂ ਦੇਖ ਲਾ ਉਹਨਾਂ ਦੀ, ਜਿਵੇਂ ਭਿਖਾਰੀ ਹੁੰਦੇ ਆਏ ਨੇਗੇ ਹਨਾ। ਚੱਲ ਕੋਈ ਨਾ, ਪੈ ਜਾ ਤੂੰ, ਆਰਾਮ ਕਰ ਲਾ।
ਉਹ ਵੀ ਮਨ ਨੂੰ ਸੱਸ ਅੰਦਰ ਜਾ ਕੇ ਬੈਠ ਗਈਆਂ ਤੇ ਮੈਨੂੰ ਐ ਲੱਗਦਾ ਤੇਰੇ ਦੋਸਤ ਨੇ ਵੀ ਨਹੀਂ ਆਉਣਾ।
ਚਲੋ ਚੱਲੀਏ ਫਿਰ।
ਸਹੀ ਗੱਲ ਆ, ਕਿਉਂ ਆਪਾਂ ਟਾਈਮ ਖਰਾਬ ਕਰਿਆ, ਆਪਾਂ ਤਾਂ ਆਪਦੇ ਘਰੇ ਚੱਲੀਏ ਟਾਈਮ ਨਾਲ।
ਚਲੋ ਚੱਲੀਏ।
ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ, ਇਹਨਾਂ ਅਮੀਰਾਂ ਦੇ ਚੋਚਲੇ ਹੁੰਦੇ ਨੇਗੇ, ਕੋਈ ਦੋਸਤੀ ਨਹੀਂ ਹੁੰਦੀ, ਫੋਨ ਤੇ ਗੱਲਾਂ ਕਰਨ ਵਾਸਤੇ ਟਾਈਮ ਪਾਸ ਹੀ ਹੁੰਦੇ ਆ। ਉਹੀ ਗੱਲ ਹੋ ਗਈ।
ਬਾਈ ਕਿੱਧਰ ਚੱਲਿਆ? ਸਤਿ ਸ਼੍ਰੀ ਅਕਾਲ।
ਹੋਰ ਬਾਈ ਸਤਨਾਮ ਠੀਕ ਹੈ?
ਹਾਂ ਹਾਂ, ਵਧੀਆ ਵਧੀਆ। ਕਿਵੇਂ ਤੁਸੀਂ? ਮੈਂ ਤੁਹਾਨੂੰ ਕਿਹਾ ਸੀ ਬੈਠਣ ਨੂੰ, ਤੁਸੀਂ ਭੱਜ ਚੱਲੇ।
ਤੁਸੀਂ ਤਾਂ ਆਏ ਨਹੀਂ ਬਾਈ ਫਿਰ।
ਕੋਈ ਨਾ ਕੋਈ ਨਾ, ਆਜੋ ਆਜੋ, ਬੈਠ ਕੇ ਚਾਹ ਪਾਣੀ ਪੀਨੇ।
ਸਾਨੂੰ ਤਾਂ ਟਾਈਮ ਬਹੁਤ ਹੋ ਗਿਆ ਵੀਰੇ, ਸਾਨੂੰ ਜਾਣ ਦਿਓ ਹੁਣ।
ਨਹੀਂ ਨਹੀਂ, ਕੋਈ ਨਾ ਕੋਈ ਨਾ, ਮਸਾਂ ਆਇਆ ਇਹ ਮੇਰਾ ਭਰਾ ਹੈਗਾ ਤਾਂ ਮਸਾਂ ਆਇਆ, ਮੈਨੂੰ ਮਸਾਂ ਮਿਲਦਾ। ਆਜੋ ਆਇਆ, ਬਹਿਨੇ ਆ। ਆਜੋ ਆਜੋ, ਬੈਠੋ, ਬਹਿਓ ਤੁਸੀਂ, ਬਹਿਓ। ਹੋਰ ਸੁਣਾ,
ਠੀਕ ਹੈ।
ਘਰ ਪਰਿਵਾਰ ਤੇਰਾ ਠੀਕ ਆ?
ਸਭ ਠੀਕ ਠਾਕ, ਤੂੰ ਦੱਸ?
ਚਾਹ ਪੀਤੀ ਤੁਸੀਂ?
ਹਾਂਜੀ ਹਾਂ, ਚਾਹ ਪੀ।
ਐਵੇਂ ਨਾ ਕਹਦੇ ਹੋ, ਪਿਆਈ ਵੀ ਬਣਾ ਕੇ ਚਾਹ ਤੁਹਾਨੂੰ ਕਿ ਨਹੀਂ?
ਉਹ ਤਾਂ ਜੀ ਸਾਨੂੰ ਪਾਣੀ ਦੇ ਕੇ ਅੰਦਰ ਹੀ ਬਹਿ ਗਏ, ਪਤਾ ਨਹੀਂ ਉਹਨੂੰ ਕੋਈ ਗਰਮੀ ਗੁਰਮੀ ਲੱਗੀ ਬਾਹਰ। ਚਲੋ ਕੋਈ ਨਾ ਜੀ, ਚਾਹ ਤਾਂ ਅਸੀਂ ਪਿੱਛੇ ਤੋਂ ਪੀ ਕੇ ਹੀ ਆਏ ਸੀ।
ਕੋਈ ਗੱਲ ਨਹੀਂ, ਤੁਸੀਂ ਮੇਰੇ ਲਈ ਸਤਿਕਾਰਯੋਗ ਹੋ, ਤੁਸੀਂ ਮੇਰੇ ਕੋਲੇ ਆਏ ਹੋ, ਠੀਕ ਆ। ਮੇਰਾ ਇਹ ਬਚਪਨ ਦਾ ਦੋਸਤ ਆ, ਮੇਰਾ ਇਹਦੇ ਨਾਲ ਬੜਾ ਪਿਆਰ ਆ। ਤੇ ਚਾਹ ਪਾਣੀ ਤੁਸੀਂ ਪੀ ਕੇ ਜਾਣਾ। ਉਹ ਸਾਡੇ ਘਰਦਿਆਂ ਦੀ ਤੁਸੀਂ ਗੱਲ ਕੋਈ ਦਿਲ ਤੇ ਨਾ ਲਾਇਓ, ਉਹਨਾਂ ਦੇ ਥੋੜਾ ਜਿਹਾ ਦਿਮਾਗ 'ਚ ਨਾ ਹੰਕਾਰੀ ਕੀੜਾ ਹੈ, ਆਪਣੇ ਨਹੀਂ ਹੈ।
ਨਾ ਨਾ ਵੀਰੇ,
ਆਪਾਂ ਸਾਰਿਆਂ ਨੂੰ ਇੱਕ ਅੱਖ ਨਾਲ ਹੀ ਦੇਖਦੇ ਹਾਂ, ਆਪਾਂ ਨੂੰ ਸਾਰਿਆਂ ਨਾਲ ਪਿਆਰ ਆ। ਆਪਾਂ ਕਦੇ ਕਿਸੇ ਜਾਤਾਂ ਪਾਤਾਂ 'ਚ ਵੱਡਾ ਛੋਟਾ, ਬਾਈ ਨੂੰ ਗੁਰਦੀਪ ਨੂੰ ਸਾਰਾ ਪਤਾ, ਮੈਂ ਅੱਜ ਤੱਕ ਇਹ ਚੀਜ਼ਾਂ 'ਚ ਵਿਸ਼ਵਾਸ ਨਹੀਂ ਕੀਤਾ। ਮੈਂ ਇੱਕ ਸਾਰਿਆਂ ਨੂੰ ਬਰਾਬਰ ਦਾ ਦਰਜਾ ਦੇ ਕੇ ਸਾਰਿਆਂ ਨੂੰ ਬਰਾਬਰ ਦਾ ਪਿਆਰ ਕਰਦਾ।
ਤਾਂ ਹੀ ਤਾਂ ਜੀ ਇਹਨਾਂ ਨੇ ਇੰਨਾ ਮਾਣ ਕਰਕੇ ਇੱਥੇ ਘਰੇ ਆਏ ਨੇ। ਮੈਂ ਤਾਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਸੀ ਵੀ ਇਹ ਵੱਡੀਆਂ ਵੱਡੀਆਂ ਕੋਠੀਆਂ ਮਹਿਲਾਂ ਵਾਲੇ ਕਾਹਨੂੰ ਗਰੀਬਾਂ ਨੂੰ ਪਛਾਣਦੇ ਨੇ, ਪਰ ਇਹਨਾਂ ਨੇ ਕਿਹਾ ਮੈਨੂੰ।
ਨਹੀਂ ਨਹੀਂ, ਤੁਸੀਂ ਆਹ ਗੱਲ ਕਹਿ ਕੇ ਮੈਨੂੰ ਸ਼ਰਮਿੰਦਾ ਨਾ ਕਰੋ, ਮੈਂ ਇਹ ਚੀਜ਼ਾਂ ਕਦੇ ਵੀ ਨਹੀਂ ਦਿਮਾਗ 'ਚ ਰੱਖਿਆ।
ਨਹੀਂ ਨਹੀਂ, ਸ਼ਰਮਿੰਦਾ ਨਹੀਂ ਕਰਦੇ।
ਤੁਸੀਂ ਆਪਾਂ ਖੂਨ ਕੱਢ ਲੈਂਦੇ ਆ, ਇੱਥੇ ਕਿਸੇ ਨੂੰ ਵੱਢ ਲਓ, ਸਾਰਿਆਂ 'ਚੋਂ ਲਾਲ ਹੀ ਨਿਕਲਣਾ, ਕੋਈ ਅੱਡ ਅੱਡ ਦਾ ਖੂਨ ਨਹੀਂ ਹੁੰਦਾ ਗਰੀਬ ਅਮੀਰ ਦੇ ਵਿੱਚ। ਇਹ ਤਾਂ ਦੇਖਣ ਦੀ ਸੋਚ ਆ ਵੀ ਬੰਦਾ ਕਿਹੜੇ ਨਜ਼ਰੀਏ ਨਾਲ ਦੇਖਦਾ।
ਮੈਨੂੰ ਮਾਣ ਹੈ ਤੇਰੇ ਤੇ, ਇਸੇ ਕਰਕੇ ਹੀ ਬੈਠਾ।
ਉਹ ਕੋਈ ਨਾ ਕੋਈ ਨਾ ਗੁਰਦੀਪ, ਮੇਰੀ ਗੱਲ ਸੁਣ, ਜਦੋਂ ਮਰਜ਼ੀ ਤੈਨੂੰ ਕੋਈ ਲੋੜ ਆ, ਚਾਹੇ ਅੱਧੀ ਰਾਤੋਂ ਆਵਾਜ਼ ਮਾਰੀ, ਤੇਰੇ ਲਈ ਮੈਂ ਖੜਾ ਯਾਰ। ਜਿੰਨੇ ਜੋਗਾ ਮੈਨੂੰ ਪ੍ਰਮਾਤਮਾ ਨੇ ਕੀਤਾ ਨਾ, ਤੇਰੇ ਨਾਲ ਆ, ਤੇ ਇੱਥੋਂ ਨਹੀਂ ਭੱਜਦਾ। ਤੂੰ ਭਰਾ ਯਾਰ ਮੇਰਾ ਬੜਾ, ਅਸੀਂ ਨੇ ਬਚਪਨ ਇਕੱਠਿਆਂ ਗੁਜ਼ਾਰਿਆ, ਹਾਸੇ ਖੇਡੇ ਆ ਯਾਰ। ਤੂੰ ਪਰਵਾਹ ਨਾ ਕਰੀ ਕਿਸੇ ਵੀ ਗੱਲ ਦੀ। ਤੇ ਬੈਠੋ ਤੁਸੀਂ, ਰੋਟੀ ਖਾ ਕੇ ਜਾਣੀ ਆ, ਮੈਂ ਰੋਟੀ ਲੈ ਕੇ ਆਉਣਾ, ਚਾਹ ਪਾਣੀ ਲਿਆਉਣਾ, ਤੁਸੀਂ ਓਨਾ ਚਿਰ ਜਾਣਾ ਨਹੀਂ, ਬੈਠੋ।
ਮਾਂ।
ਹਾਂ ਪੁੱਤ।
ਤੂੰ ਇੱਥੇ ਪਈਆਂ ਗੀ, ਉਹ ਗੁਰਦੀਪ ਵਰਗੇ ਆਏ ਸੀਗੇ, ਉਹਨਾਂ ਨੂੰ ਕੋਈ ਚਾਹ ਪਾਣੀ ਰੋਟੀ ਟੁੱਕ ਪੁੱਛ ਲੈਂਦੇ।
ਨਾ, ਪਾਣੀ ਪੂਣੀ ਤਾਂ ਦੇ ਆਈ ਤੀ, ਉਦੋਂ ਬਾਅਦ ਦਾ ਤਾਂ ਮੈਨੂੰ ਪਤਾ ਨਹੀਂ। ਮੈਂ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਉਹਨਾਂ ਨੇ ਸਾਨੂੰ ਭੇਜਿਆ ਹੈ ਵੀ ਤੂੰ ਉਡੀਕਦੇ ਤੈਨੂੰ।
ਡੀਕਦੇ ਤਾਂ ਹੈਗੇ ਆ, ਪਰ ਤੁਸੀਂ ਇਹ ਤਾਂ ਸੋਚੀਦਾ ਹੁੰਦਾ ਵੀ ਆਪਣੇ ਘਰੇ ਕੋਈ ਬੰਦਾ ਆਇਆ, ਆਪਾਂ ਉਹਦੇ ਕੋਲੇ ਬੈਠ ਕੇ ਦੋ ਗੱਲਾਂ ਕਰੀਏ, ਅਗਲੇ ਦਾ ਮਾਣ ਸਤਿਕਾਰ ਵੱਧਦਾ। ਤੁਸੀਂ ਅੰਦਰ ਵੜੀਆਂ ਬੈਠੀਆਂ, ਅਗਲੇ ਦਿਲ ਤੇ ਕੀ ਜਾਊ? ਅਗਲਾ ਮੈਨੂੰ ਵੀ ਸੋਚੂਗਾ ਵੀ ਪਤਾ ਨਹੀਂ ਇਹਨਾਂ ਦਾ ਟੱਬਰ ਹੀ ਸਾਰਾ ਇਹੋ ਜਿਹਾ ਹੋਊਗਾ।
ਲੈ ਅੱਗੇ ਬਾਹਰੇ ਗੁਰਦੀਪ ਹੁਣੀ ਆਏ ਨੇ, ਅੱਗੇ ਨਾ ਪਿੱਛੇ ਕਦੇ, ਅੱਜ ਉਹ ਪਹਿਲੀ ਵਾਰ ਆਏ ਨੇ ਆਪਣੇ ਘਰੇ, ਉਹ ਦੱਸ ਪੁੱਛ ਕੇ ਤਾਂ ਉਹਨੇ, ਸਾਨੂੰ ਕੀ ਪਤਾਗਾ।
ਚੱਲ ਚਾਹੇ ਨਹੀਂ ਦੱਸ ਕੇ ਆਏ, ਜਦੋਂ ਘਰੇ ਕੋਈ ਆ ਗਿਆ ਤੁਹਾਡਾ ਫਰਜ਼ ਨਹੀਂ ਬਣਦਾ ਅਗਲੇ ਨੂੰ ਚਾਹ ਪਾਣੀ ਫੜਾਉਣ ਦਾ? ਚਾਹੇ ਕੋਈ ਦੁਸ਼ਮਣ ਚੱਲ ਕੇ ਆ ਜੇ ਘਰੇ, ਅਗਲਾ ਚਾਹ ਪਾਣੀ ਦਾ ਪੁੱਛਦੀ ਆ। ਤੁਸੀਂ ਮਾਂ ਇਹਨਾਂ ਅੰਦਰ ਟੌਰ ਨਾਲ ਪਈਆਂ, ਇੰਨਾ ਪੈਸੇ ਦਾ ਹੰਕਾਰ ਨਹੀਂ ਰੱਖੀਦਾ ਹੁੰਦਾ। ਮੇਰੀ ਗੱਲ ਸੁਣ, ਵੱਡੀਆਂ ਗੱਲਾਂ ਹੁੰਦੀਆਂ ਇਹ।
ਰਾਹ ਜਾਂਦੇ ਭਿਖਾਰੀਆਂ ਨੂੰ ਆਪਣੇ ਦੋਸਤ ਬਣਾ ਲਿਆ ਕਰੋ ਤੁਸੀਂ ਤਾਂ।
ਭਿਖਾਰੀ ਨਹੀਂ ਹੈਗਾ ਉਹ, ਮੇਰਾ ਭਰਾ ਉਹ ਬਚਪਨ ਦਾ ਮੇਰਾ ਦੋਸਤ ਆ, ਅਸੀਂ ਇਕੱਠੇ ਖੇਡੇ ਆ। ਤੁਹਾਡੇ ਦਿਮਾਗ 'ਚ ਪਤਾ ਨਹੀਂ ਕੀ ਕੀੜਾ ਪੁੱਠਾ ਵੜਿਆ।
ਨਹੀਂ, ਪਹਿਲਾਂ ਕਿੱਥੇ ਗਿਆ ਸੀ ਤੁਹਾਡਾ ਦੋਸਤ? ਪਹਿਲਾਂ ਤਾਂ ਕਿਤੇ ਉਹ ਆਇਆ ਨਹੀਂ ਹੈਗਾ, ਅੱਜ ਆ ਕੇ ਉਹ ਤੁਹਾਡਾ ਦੋਸਤ ਬਣ ਕੇ ਬਹਿ ਗਿਆ। ਨਾਲੇ ਉਹਨਾਂ ਦੀ ਸ਼ਕਲ ਦੇਖੀ ਹੈਗੀ?
ਕਿਉਂ, ਸਾਈਕਲਾਂ 'ਚ ਕੀ ਪਾ ਕੇ ਖਾਣਾ ਕੁਛ? ਤੁਸੀਂ ਕਿਸੇ ਦਾ ਮਜ਼ਾਕ ਨਾ ਉਡਾਓ। ਤੁਸੀਂ ਅਗਲੇ ਨੂੰ ਚਾਹ ਪਾਣੀ ਦਾ ਪੁੱਛ ਸਕਦੇ ਹੋ। ਮੈਂ ਤੁਹਾਨੂੰ ਉਹੀ ਗੱਲ ਪੁੱਛੀ ਜਾਂਦਾ, ਤੁਸੀਂ ਉਹ ਗੱਲ ਤੇ ਤਾਂ ਆਉਂਦੀ ਨਹੀਂ, ਹੋਰ ਹੀ ਟੈਸਨ ਫੜੀ ਜਾਂਦੇ ਹੋ।
ਲੈ ਚਾਹ ਨਹੀਂ ਬੇਬੇ, ਚਾਹ ਪਾਣੀ ਫੜਾ ਕੇ ਨਹੀਂ ਆਈ ਮੈਂ? ਫੜਾ ਕੇ ਤਾਂ ਆਈ ਹਾਂ ਚਾਹ ਪਾਣੀ ਮੈਂ।
ਉਹਨਾਂ ਨੇ ਮੈਨੂੰ ਦੱਸਿਆ, ਉਹਨਾਂ ਨੇ ਨਾ ਚਾਹ ਨਾ ਪਾਣੀ, ਉਹ ਤਾਂ ਤੁਸੀਂ ਅੰਦਰ ਵੜ ਗਏ ਜਦੋਂ ਉਹ ਆਏ ਨੇ।
ਪਰ ਜਦੋਂ ਜਾਣਦੇ ਨੂੰ ਅੰਦਰ ਹੀ ਵੜਾਂਗੇ ਨਾ, ਉਹਨਾਂ ਨੂੰ ਟਾਈਮ ਦਾ ਪਤਾ, ਦਿਨ ਤਾਂ ਦੇਖ ਲੈਂਦੇ ਵੀ ਸਿਖਰ ਦੁਪਹਿਰਾ ਹੋਇਆ ਪਿਆਗਾ।
ਅਸੀਂ ਕਿਹੜਾ ਜਾਣਦੇ ਆ ਉਹਨਾਂ ਨੂੰ, ਪਹਿਲਾਂ ਤਾਂ ਕਦੇ ਦੇਖੇ ਨਹੀਂ ਹਾਣੇ।
ਮਾਂ, ਤੂੰ ਤਾਂ ਸਿਆਣੀ ਆ, ਇਹ ਤਾਂ ਜਾਇਜ਼ ਹੀ ਹੈਗੀ ਆ। ਇੰਨਾ ਵੱਡੇ ਹੋਣ ਦਾ ਹੰਕਾਰ ਨਹੀਂ ਰੱਖੀ ਹੁੰਦਾ ਮਨਾਂ 'ਚ, ਸਾਰੇ ਇੱਕੋ ਜਿਹੇ ਹੁੰਦੇ ਆ।
ਜਦੋਂ ਜਾਣਦੇ ਹੀ ਨਹੀਂ ਕਿਵੇਂ ਫਿਰ ਉਹਨਾਂ ਨਾਲ ਗੱਲਬਾਤ ਕਰੀਏ ਕੋਈ?
ਤੁਸੀਂ ਸਾਰੀਆਂ ਗੱਲਾਂ ਤੇ ਗੋਲੀ ਮਾਰੋ, ਚਾਹ ਪਾਣੀ ਬਣਾ ਕੇ ਰੋਟੀ ਖਵਾਓ ਉਹਨਾਂ ਨੂੰ।
ਤੁਸੀਂ ਉਹਨਾਂ ਦੇ ਨਾਲ ਰਹਿਣਾ।
ਹਾਂ।
ਅਸੀਂ ਨਹੀਂ ਫੜਾਉਣੀ ਚਾਹ ਪਾਣੀ ਉਹਨਾਂ ਨੂੰ, ਸਾਨੂੰ ਕੀ ਪਤਾ ਕੌਣ ਨੇਗੇ।
ਉਹ ਲੱਖ ਦੀ ਲਾਹਨਤ ਆ ਮੈਂ ਕਹਿੰਦਾ ਤੁਹਾਡੇ ਤੇ, ਤੁਸੀਂ ਕਿਸੇ ਨੂੰ ਆਉਂਦੇ ਜਾਂਦੇ ਰਾਹੀ ਨੂੰ ਚਾਹ ਪਾਣੀ ਵੀ ਨਹੀਂ ਪਿਆ ਸਕਦੇ।
ਐਂ ਤਾਂ ਫਿਰ ਹੋਰ ਲੋਕ ਆ ਜਾਣਗੇ, ਕਹਿਣਗੇ ਅਸੀਂ ਭੁੱਖੇ ਆ, ਚਾਹ ਪਾਣੀ ਪੀਣਾ। ਉਹਨਾਂ ਨੂੰ ਤੋਰ ਦੋ, ਵਧੀਆ ਰਹੋਗੇ ਤੁਸੀਂ।
ਉਹ ਯਾਰ ਕਮਾਲ ਆ, ਕਿਸੇ ਨੂੰ ਭੁੱਖਾ ਨਹੀਂ ਮੋੜੀਦਾ ਹੁੰਦਾ। ਕੋਈ ਪਤਾ ਨਹੀਂ ਹੁੰਦਾ ਘਰੇ ਕੋਈ ਆਉਂਦਾ, ਕਿਸੇ ਦਾ ਕਹੇ ਜਿਹਾ ਭਾਗ ਹੁੰਦਾ, ਸਾਰਿਆਂ ਨੂੰ ਲੈ ਕੇ ਤਰ ਜਾਂਦਾ ਹੁੰਦਾ।
ਜੇ ਚਾਰ ਪੈਸੇ ਨੇ ਨਾ, ਉਹਨਾਂ ਖਾਤਰ ਨਹੀਂ ਹੈਗੇ ਕਮਾਏ ਹੋਏ। ਚਲੋ ਪਰਾਂ ਹਟੋ।
ਦੇਖਿਆ, ਆਪਣੀ ਵਜ੍ਹਾ ਨਾਲ ਹੋਇਆ ਸਾਰਾ ਕੁਝ। ਆਪਾਂ ਨਾ ਖਾਮ ਖਾਈ ਸਤਨਾਮ ਦੇ ਘਰੇ ਕਲੇਸ਼ ਪਵਾਤਾ। ਕੀ ਲੋੜ ਸੀ ਆਪਾਂ ਨੂੰ ਆਉਣ ਦੀ?
ਚਲੋ ਚੱਲੀਏ ਫਿਰ।
ਹਾਂ ਚਲੋ ਚੱਲੀਏ, ਆਜੋ।
ਲੱਖ ਦੀ ਲਾਹਨਤ ਆ ਇਹ ਜਿਹੇ ਲੋਕਾਂ ਤੇ।
ਮਾਂ ਦੇਖ ਲਾ ਲੈ, ਉਹਨਾਂ ਦੀ ਬਣ ਕੇ ਬਹਿ ਗਿਆ।
ਆਪਣੇ ਗਲ ਹੀ ਪੈ ਗਿਆ ਸਮਾ ਕੇ ਲੈ, ਕਦੇ ਤਾਂ ਅੱਗੇ ਨਹੀਂ ਪਿੱਛੇ ਨਹੀਂ, ਕਦੇ ਦੇਖੇ ਨਹੀਂ ਹਨ।
ਸੌ ਲੱਗੇ ਬੇਬੇ, ਮੇਰਾ ਕਦੇ ਕਦੇ ਨਾ ਮਨ ਐ ਕਰਦਾ ਹੁੰਦਾ ਵੀ ਮੈਂ ਤਾਂ ਚੱਕਾ ਚੁੰਨੀ ਵਗ ਜਾ। ਲੋਕਾਂ ਲਈ ਸੋਚੂ, ਘਰ ਵਾਸਤੇ ਨਹੀਂ ਸੋਚਾਂ ਇਹ।
ਐਵੇਂ ਹੀ ਵਗ ਜਾਏਗੀ ਚੁੰਨੀ ਚੱਕ ਕੇ, ਐਂ ਕਿੱਥੇ ਜਾਇਆ ਜਾਂਦਾ। ਕੋਈ ਨਾ, ਆਪੇ ਟਿਕ ਜੂਗਾ ਬੋਲ ਕੇ।
ਮੂਡ ਹੀ ਖਰਾਬ ਕਰਦਾ ਸਾਰਾ।
ਬਾਗੇ ਉਹ ਕੀ ਯਾਰ, ਇਹੋ ਜਿਹੇ ਬੰਦਿਆਂ ਦੇ ਨਾਲ ਘਰੇ ਰਹਿਣਾ। ਮੇਰਾ ਯਾਰ ਮੇਰੇ ਕੋਲੇ ਆਸ ਕਰਕੇ ਆਇਆ ਸੀ ਅੱਜ ਪਹਿਲੀ ਵਾਰੀ, ਇੰਨੇ ਟਾਈਮ ਬਾਅਦ ਆਇਆ ਸੀ। ਲੱਖ ਦੀ ਲਾਹਨਤ ਇਹੋ ਜਿਹੇ ਪਰਿਵਾਰ ਤੇ। ਇੱਕ ਪੈਸੇ ਨੂੰ, ਇੱਕ ਫੋਕੀ ਮੈਂ ਮੈਂ ਨੂੰ, ਹੰਕਾਰ ਨੂੰ ਸਿਰ ਤੇ ਚੱਕੀ ਬੈਠੇ ਆ, ਜਿਹੜਾ ਕਿ ਕਦੇ ਤੁਹਾਡੇ ਕੰਮ ਨਹੀਂ ਆਉਣਾ। ਕੰਮ ਤਾਂ ਤੁਹਾਡੇ ਪਿਆਰ ਹੀ ਆਊਗਾ, ਕਦੇ ਨਹੀਂ ਤੁਹਾਡੇ ਕਿਸੇ ਨੇ ਕੰਮ ਆਉਣਾ। ਆਖਰ ਨੂੰ ਐਂਡ ਤੇ ਆ ਕੇ ਨਾ ਤੁਹਾਡਾ ਪੈਸਾ ਖੜੇ, ਨਾ ਤੁਹਾਡੇ ਨਾਲ ਤੁਹਾਡੀ ਮੈਂ ਮੈਂ ਖੜੇ। ਲੋਕ ਹੀ ਖੜਨਗੇ ਜਿਨ੍ਹਾਂ ਨਾਲ ਤੁਸੀਂ ਪਿਆਰ ਪਾ ਲਓਗੇ। ਨਾਰਾਜ਼ ਕਰਕੇ ਮੋੜਤਾ ਇਹਨਾਂ ਨੇ, ਮੇਰੀ ਵੀ ਧੌਣ ਨੀਵੀਂ ਕਰਾਤੀ। ਕੀ ਸੋਚੂ ਵਿਚਾਰਾ ਉਹ ਵੀ ਮੈਂ ਕੀ ਆਸ ਲੈ ਕੇ ਆਇਆ ਸੀ। ਇੱਕ ਨਾ ਇੱਕ ਦਿਨ ਇਹਨਾਂ ਨੂੰ ਸਮਾਂ ਨਾ ਇਹੋ ਜਿਹਾ ਸਬਕ ਸਿਖਾਊਗਾ, ਇਹ ਪਛਤਾਉਣਗੇ ਵੇਲੇ ਨੂੰ, ਫਿਰ ਪਤਾ ਲੱਗੂ ਇਹਨਾਂ ਨੂੰ ਇਨਸਾਨੀਅਤ ਕੀ ਚੀਜ਼ ਹੁੰਦੀ ਆ।
ਕੀ ਹੋ ਗਿਆ?
ਹੁਣ ਆਪਾਂ ਕੀ ਕਰੀਏ ਹੁਣ? ਇਹ ਤਾਂ ਖਰਾਬ ਹੋ ਗਈ।
ਦੇਖ ਲੈ ਬੇਬੇ ਨੂੰ, ਕਈ ਵਾਰੀ ਕੁਛ ਹੋਣਾ ਟੁੱਟ ਟੱਟ ਗਿਆ ਹੋਵੇ।
ਦੇਖ ਲਈ, ਹੁਣ ਕੀ ਪਤਾ ਕੀ ਹੋ ਗਿਆ ਇਹਨੂੰ, ਜਾਮ ਹੀ ਹੋ ਗਈ ਇਹ ਤਾਂ ਲੈ।
ਆਹ ਦੇਖੀ ਖੋਲ ਕੇ।
ਹੁਣ ਇਹਦੇ ਚ ਕੀ ਹੈ? ਇਹਦੇ ਚ ਤਾਂ ਕੁਛ ਹੈ ਹੀ ਨਹੀਂ ਲੈ।
ਇਹ ਤੁਰਦੀ ਵੀ ਨਹੀਂ ਹਨਾ, ਇਹਨੂੰ ਕੀ ਹੋ ਗਿਆ? ਚੰਗੀ ਭਲੀ ਤੁਰੀ ਆਉਂਦੀ ਸੀ।
ਜਾਮ ਹੀ ਹੋ ਗਈ।
ਆਹ ਦੇਖੀ ਖੋਲ ਕੇ ਕੀ ਆ ਇਹਦੇ ਚ, ਨਾ ਕੁਛ ਹੋਵੇ ਨੁਕਸ।
ਇਹਦੇ ਚ ਤਾਂ ਕੁਛ ਨਹੀਂ ਹੈਗਾ, ਇਹ ਚ ਕੀ ਹੈ? ਲੈ ਤੂੰ ਫੋਨ ਕਰ ਉਹਨੂੰ ਮੁੰਡੇ ਨੂੰ, ਪੁੱਛ ਉਹਨੂੰ।
ਲਾਉਣੀ ਆ, ਖੜ ਜਾ, ਉਹਨੂੰ ਕੀ ਫੋਨ ਲਾਵਾਂ ਮੈਂ ਹਜੇ।
ਇਹ ਤਾਂ ਕੁਛ ਨਹੀਂ ਹੈਗਾ, ਤੂੰ ਪੁੱਛ ਪਹਿਲਾਂ ਫੋਨ ਲਾ ਕੇ।
ਤੇਲ ਹੈਗਾ? ਤੇਲ, ਤੇਲ।
ਤੇਲ ਤਾਂ ਹੈਗਾ, ਤੇਲ ਤਾਂ ਹੈਗਾ।
ਫਿਰ ਇਹਨੂੰ ਕੀ ਹੋ ਗਿਆ? ਚੰਗੀ ਭਲੀ ਤਾਂ ਤੁਰੀ ਆਉਂਦੀ ਸੀ ਵਧੀਆ।
ਹੋਰ ਤੇਲ ਤਾਂ ਹੈਗਾ, ਤੂੰ ਪੁੱਛ।
ਚੱਲ ਫੋਨ ਲਾਉਣੀ ਆ ਮੈਂ।
ਫੋਨ ਕਰਕੇ ਪੁੱਛ ਉਹਨੂੰ ਵੀ ਹੁਣ ਕੀ ਕਰੀਏ ਆਪਾਂ। ਨਾ ਪੱਥੇ ਤਾਂ ਕੋਈ ਲਵੇ ਲਾਉਣੇ ਵੀ ਨਹੀਂ ਹੈਗਾ ਕੋਈ, ਹਨਾ?
ਹੋਰ ਕਿਸੇ ਨੂੰ ਜਾਣ ਪਛਾਣ ਵੀ ਨਹੀਂ ਹਨਾ।
ਮਿਸਤਰੀ ਇਹੋ ਜਿਹੇ ਥਾਵੇਂ ਖੜੇ ਆ ਆਪਾਂ ਤਾਂ।
ਚੱਲ ਮੈਂ ਫੋਨ ਲਾਉਣੀ ਆ ਬੇਬੇ।
ਬਾਹਲਾ ਹੀ ਔਖਾ ਹੋ ਗਿਆ। ਹੂੰ।
ਹੈਲੋ।
ਨਹੀਂ ਗੱਲ ਦੀ।
ਹੈਲੋ।
ਹਾਂਜੀ, ਆਓ ਦੇਖੋ, ਪਤਾ ਨਹੀਂ ਬੇਬੇ ਵਾਲੀ ਸਕੂਟਰੀ ਨੂੰ ਕੀ ਹੋ ਗਿਆ ਹਨਾ। ਅਸੀਂ ਇੱਥੇ ਖੜੇ ਸੀਗੇ ਖੁੱਡੀ ਫਾਟਕਾਂ ਤੇ।
ਕਿਉਂ, ਕੀ ਹੋ ਗਿਆ? ਇੱਥੋਂ ਕਿਸੇ ਤੋਂ ਸਮਰਾ ਲਓ।
ਉਹ ਕਿੰਨਿਆਂ ਨੂੰ ਪੁੱਛ ਲਿਆ ਹੁੰਦਾ, ਕਹਿੰਦੇ ਕੋਈ ਦੁਕਾਨ ਹੀ ਨਹੀਂ ਹੈਗੀ ਤੇ ਸਕੂਟਰੀ ਸੰਭਰਦੀ ਨਹੀਂ।
ਕਿਉਂ, ਹੋਇਆ ਕੀ ਆ? ਤੁਹਾਨੂੰ ਐ ਤਾਂ ਪਤਾ ਹੀ ਹੋਊ।
ਪਤਾ ਹੀ ਨਹੀਂ, ਚੰਗੀ ਭਲੀ ਚੱਲਦੀ ਚੱਲਦੀ ਰੁਕ ਗਈ ਜੀ।
ਫਿਰ ਹੁਣ ਤੁਸੀਂ ਇਸ ਟਾਈਮ ਜਮਾ ਸਹੀ ਕਿੱਥੇ ਹੋ?
ਅਸੀਂ ਉੱਥੇ ਖੜੇ ਜੀ ਫਾਟਕ ਟੱਪ ਕੇ ਖੁੱਡੀ।
ਇੱਥੋਂ ਐ ਕਰੋ, ਥੋੜਾ ਜਿਹਾ ਗਾਹਾਂ ਜਾ ਕੇ ਚੌਂਕ ਆਉਂਦਾ ਜਿਹੜਾ ਅੱਡਾ, ਉੱਥੇ ਕੁਲਚਿਆਂ ਵਾਲੀ ਰੇਹੜੀ ਆ ਇੱਕ, ਉਹਨੂੰ ਪੁੱਛ ਲਿਓ, ਉਹਦੇ ਘਰ ਦੇ ਕੋਲੇ ਅਵਤਾਰ ਮਾਸਟਰ ਦਾ ਘਰ ਆ।
ਅੱਛਾ ਜੀ।
ਉਹ ਰੇਹੜੀ ਜਿੱਥੇ ਖੜੀ ਆ, ਉੱਥੇ ਅਵਤਾਰ ਮਾਸਟਰ ਦਾ ਘਰ ਆ, ਉਹਦੇ ਘਰੇ ਵਗ ਜਾਓ ਪੁੱਛ ਕੇ। ਤੁਹਾਡੀ ਹੈਲਪ ਕਰ ਦੇਣਗੇ, ਮੇਰਾ ਨਾਮ ਲੈ ਲਿਓ ਉੱਥੇ ਜਾ ਕੇ।
ਠੀਕ ਹੈ ਜੀ। ਠੀਕ ਹੈ ਜੀ।
ਓਕੇ।
ਓਕੇ ਜੀ, ਓਕੇ। ਚੱਲ ਬੇਬੇ, ਹੁਣ ਤਾਂ ਆਪਾਂ ਨੂੰ ਰੋੜ ਕੇ ਲੈ ਕੇ ਜਾਣਾ ਪਊਗਾ। ਉਹ ਕਹਿੰਦੇ ਕਿ ਉਹ ਕੁਲਚਿਆਂ ਵਾਲੀ ਰੇਹੜੀ ਖੜੀ ਹੋਊਗੀ ਉੱਥੇ ਚੌਂਕ ਟੱਪ ਕੇ, ਵੀ ਉੱਥੇ ਅਵਤਾਰ ਮਾਸਟਰ ਦਾ ਘਰ ਹੈਗਾ।
ਹੂੰ। ਚੱਲ ਫੇਰ ਲੈ। ਚੱਲ ਚੱਲ।
ਹਾਂ ਚਲੋ, ਧੱਕਾ ਲਾਵਾਂ?
ਚੱਲ ਐਂ ਲੈ ਜਾਊਂਗੀ ਮੈਂ ਹੌਲੀ ਹੌਲੀ।
ਚੱਲ ਇੱਥੇ ਖੜਾ ਦੇ। ਬਾਹਾਂ ਦੁਖਣ ਲਾਤੀਆਂ ਹੋਣਗੀਆਂ ਬਾਹਾਂ ਨਾ।
ਚੱਲ ਪੁੱਛੋ ਹੁਣ।
ਆ ਜਾ।
ਦੀਦੀ।
ਆ ਗਏ ਬਈ, ਆ ਗਏ। ਕੌਣ ਆ?
ਗੇਟ ਖੋਲੋ ਜੀ। ਮਾਂ, ਇਹ ਤਾਂ ਉਹੀ ਆ।
ਸਤਿ ਸ੍ਰੀ ਅਕਾਲ ਅੰਕਲ। ਪਿੱਛੇ ਨੂੰ ਕਿਉਂ ਹੋ ਗਏ ਦੀਦੀ? ਅੰਦਰ ਨੂੰ ਆਓ ਨਾ।
ਅਸੀਂ ਤਾਂ ਅਵਤਾਰ ਮਾਸਟਰ ਕੇ ਘਰੇ ਜਾਣਾ ਸੀ।
ਹਾਂਜੀ ਹਾਂ, ਅਵਤਾਰ ਮਾਸਟਰ ਦਾ ਘਰ ਹੀ ਹੈ। ਤੁਸੀਂ ਮੈਨੂੰ ਪਹਿਚਾਣਿਆ ਨਹੀਂ?
ਪਛਾਣ ਲਿਆ ਜੀ ਆਪਾਂ ਤੁਹਾਨੂੰ।
ਤੇ ਤੁਸੀਂ ਅੰਦਰ ਆਓ ਨਾ। ਆਓ ਆਂਟੀ ਜੀ, ਅੰਦਰ ਆਓ। ਆ ਜਾਓ ਆਂਟੀ, ਪਿੱਛੇ ਨੂੰ ਕਿਉਂ ਜਾਈ ਜਾਂਦੇ ਹੋ? ਤੁਹਾਡਾ ਆਪਦਾ ਹੀ ਤਾਂ ਘਰ ਹੈ।
ਪੁੱਤ, ਸਾਡੀ ਤਾਂ ਸਕੂਟਰੀ ਖਰਾਬ ਹੋ ਗਈ ਰਸਤੇ 'ਚ, ਤਾਂ ਕਰਕੇ ਸਾਨੂੰ ਤਾਂ ਫਿਰ ਪੁੱਛਿਆ ਫੋਨ ਕਰਕੇ ਅਸੀਂ ਨੇ, ਤਾਂ ਫਿਰ ਅਸੀਂ ਸਾਨੂੰ ਘਰ ਦੱਸਿਆ ਤੁਹਾਡਾ।
ਅੱਛਾ। ਅੱਛਾ।
ਨਾ ਸਾਨੂੰ ਤਾਂ ਪਤਾ ਨਹੀਂ ਸੀ ਵੀ ਇਹ ਤੁਹਾਡਾ ਘਰ ਹੈ, ਅਸੀਂ ਕਦੇ ਆਏ ਨਹੀਂ ਹੈਗੇ।
ਨਾ ਫੇਰ ਕੀ ਹੋ ਗਿਆ ਆਂਟੀ, ਤੁਸੀਂ ਕਿਹੜਾ ਕਿਸੇ ਬਗਾਨੇ ਘਰੇ ਆਏ ਹੋ? ਤੁਹਾਡਾ ਘਰ ਆ ਭੈਣੇ ਇਹ।
ਠੀਕ ਹੈ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਵੀਰੇ।
ਲੈ ਮਾਤਾ, ਸਕੂਟਰੀ ਦੀ ਚਾਬੀ ਦੇ ਦੇ, ਜੇ ਸਕੂਟਰੀ ਤੁਹਾਡੀ ਖਰਾਬ ਹੋ ਗਈ ਮੈਂ ਸਮਰਾ ਕੇ ਲਿਆ ਦਿੰਦਾ।
ਕੋਈ ਨਾ ਪੁੱਤ, ਦੇ ਦਾਨੀ ਆ ਚਾਬੀ। ਅਸੀਂ ਤਾਂ ਤੁਹਾਨੂੰ ਦੇਖ ਕੇ ਮੱਥੇ ਵੱਟ ਪਾ ਲਿਆ ਆਪਦੇ, ਹੈਂ, ਤੁਸੀਂ ਸਾਨੂੰ ਦੇਖ ਕੇ ਸੱਚੀ ਖੁਸ਼ ਹੋ ਗਏ।
ਫੇਰ ਲੈ ਗੱਲ ਸੁਣੋ ਆਂਟੀ, ਕੀ ਗੱਲਾਂ ਕਰੀ ਜਾਂਦੇ ਹੋ? ਕੋਈ ਮੱਥੇ ਵੱਟ ਨਹੀਂ ਪਾਇਆ, ਉਹ ਤਾਂ ਸਾਡੀ ਵੀ ਗਲਤੀ ਸੀ, ਬਿਨਾਂ ਦੱਸੇ ਅਚਾਨਕ ਤੁਹਾਡੇ ਘਰੇ ਗਏ।
ਹੋਰ
ਸਾਨੂੰ ਵੀ ਸਤਨਾਮ ਦਾ ਫੋਨ ਆ ਗਿਆ ਸੀ, ਦੱਸਿਆ ਸੀ ਵੀ ਸਵਰਨ ਤੇ ਬੀਬੀ ਜੀ ਆਉਂਦੇ ਨੇਗੇ।
ਚਾਬੀ ਤਾਂ ਹਾਂ ਠੀਕ ਹੈ।
ਸਾਨੂੰ
ਦੇ ਦਿੰਦੇ ਵੀ ਬੇਬੇ ਚਾਬੀ ਫਿਰ ਵੀਰੇ।
ਚਾਬੀ ਉਹਦੇ ਵਿੱਚ ਹੀ ਪਈ ਆ ਪੁੱਤ, ਸਕੂਟਰੀ 'ਚ ਪਈ ਆ।
ਆ ਜਾਓ, ਬੈਠੋ, ਚਲੋ।
ਲੈ ਦੇਖ ਲਓ ਦੀਦੀ ਹਨਾ, ਇੱਕ ਤੁਸੀਂ ਸਾਡੇ ਘਰੇ ਗਏ ਸੀਗੇ, ਅਸੀਂ ਦੋਨੇ ਸੱਸ ਨੂੰਹਾਂ ਨੇ ਮੱਥੇ ਵੱਟ ਪਾ ਕੇ ਅੰਦਰ ਵੜ ਕੇ ਬਹਿ ਗਈਆਂ, ਮੁੜ ਕੇ ਬਾਹਰੇ ਨਹੀਂ ਆਈਆਂ ਹੈਗੀਆਂ। ਤੁਸੀਂ ਸਾਡੀ ਕਿੰਨੀ ਇੱਜ਼ਤ ਕਰੀ ਆ ਘਰੇ ਆਇਆਂ ਦੀ ਹਨਾ। ਪਹਿਲਾਂ ਸਾਨੂੰ ਪਾਣੀ ਦਿੱਤਾ ਪੀਣ ਵਾਸਤੇ, ਹੁਣ ਤੁਸੀਂ ਸਾਨੂੰ ਚਾਹ ਲਿਆ ਕੇ ਦਿੱਤੀ ਆ ਹਨਾ। ਤੇ ਉਹੀ ਗੱਲ, ਸਾਨੂੰ ਤਾਂ ਬਾਹਲੀ ਸ਼ਰਮਿੰਦਗੀ ਆ ਦੀਦੀ ਵੀ ਇੰਨਾ।
ਨਾ ਨਾ ਭੈਣੇ, ਸ਼ਰਮਿੰਦਾ ਹੋਣ ਵਾਲੀ ਕੀ ਗੱਲ ਆ? ਇਹ ਵੀ ਤਾਂ ਤੁਹਾਡਾ ਹੀ ਘਰ ਆ। ਜੇ ਜੀ ਤੁਹਾਡੀ ਸੋਚ ਸੀ, ਤੁਸੀਂ ਵਰਤ ਲਈ, ਜਿੰਨਾ ਸਾਡੇ ਤੋਂ ਸਰਦਾ ਅਸੀਂ ਕਰਾਂਗੇ। ਇਹ ਤਾਂ ਸਿਰਫ ਆਪਣੇ ਇਨਸਾਨਾਂ 'ਚ ਨਾ ਅਮੀਰੀ ਗਰੀਬੀ ਦਾ ਹੀ ਫਰਕ ਪਿਆ ਹੋਇਆ। ਇਹ ਤਾਂ ਵੱਖੋ ਵੱਖਰੀ ਸੋਚ ਆ। ਕਿਸੇ ਦੀ ਸੋਚ ਅਮੀਰਾਂ ਵਰਗੀ ਆ ਗਰੀਬ ਹੁੰਦੇ ਹੋਏ ਵੀ, ਕੋਈ ਅਮੀਰ ਹੁੰਦੇ ਹੋਏ ਵੀ ਗਰੀਬਾਂ ਨਾਲ ਵਰਗਾ ਗਾ।
ਇਹ ਤਾਂ ਸਾਡੀ ਪੁੱਤ ਘਟੀਆ ਸੋਚ ਤੀ ਜਿਹੜਾ ਅਸੀਂ ਐਵੇਂ ਸੋਚਿਆ।
ਨਾ ਨਾ ਮਾਂ, ਐਂ ਕਿਉਂ ਸੋਚੀ? ਨਹੀਂ, ਮੈਂ ਸੋਨੂੰ ਨਹੀਂ ਕਿਹਾ, ਇਹ ਤੁਹਾਡੀ ਗੱਲ ਨਹੀਂ, ਇਹ ਤਾਂ ਘਰ ਘਰ ਦੀ ਕਹਾਣੀ ਹੋਈ ਪਈ ਆ। ਜਿਹਦੇ ਕੋਲੇ ਚਾਰ ਪੈਸੇ ਆ, ਉਹ ਗਰੀਬ ਨੂੰ ਬੰਦਾ ਹੀ ਨਹੀਂ ਸਮਝਦਾ। ਮੈਂ ਤਾਂ ਤਾਂ ਗੱਲ ਕੀਤੀ ਸੀ, ਦਿਲ ਤੇ ਨਾ ਲਾ ਜਿਓ ਮੇਰੀ ਕੋਈ ਗੱਲ।
ਨਾ ਪੁੱਤ, ਇਹ ਤਾਂ ਫਿਰ ਅਸੀਂ ਜਿਵੇਂ ਕੀਤਾ ਤੁਹਾਡੇ ਨਾਲ, ਫਿਰ ਸਾਨੂੰ ਹੁਣ ਆਪਦੇ ਕੀਤੇ ਦਾ ਪਛਤਾਵਾ ਤਾਂ ਹੈਗਾ ਹੀ ਹੈ। ਸਾਨੂੰ ਐਵੇਂ ਕਰਨਾ ਨਹੀਂ ਚਾਹੀਦਾ ਸੀ ਤੁਹਾਡੇ ਨਾਲ।
ਅਸੀਂ ਦੀਦੀ ਕਿੱਡੀ ਦੂਰੋਂ ਤੁਰ ਕੇ ਆਈਆਂ ਹਨਾ, ਫਿਰ ਅਸੀਂ ਸਤਨਾਮ ਨੂੰ ਫੋਨ ਲਾਇਆ, ਉਹਨੇ ਦੱਸਿਆ, ਕਹਿੰਦੇ ਕਿ ਵੀ ਤੁਸੀਂ ਉਧਰ ਵਗ ਜਾਓ ਵੀ ਤੁਹਾਨੂੰ ਉੱਥੋਂ ਜਾ ਕੇ ਤੁਹਾਡੀ ਸਕੂਟਰੀ ਠੀਕ ਕਰਵਾ ਦੂ ਵੀਰਾ।
ਹਾਂ, ਫਿਰ ਬੰਦਾ ਨਾ ਜੇ ਬੰਦੇ ਦੇ ਕੰਮ ਆਇਆ, ਫਿਰ ਦੋਸਤੀ ਹੋਈ ਕਾਹਦੀ?
ਅਸੀਂ ਵੀ ਐਂ ਸੋਚਿਆ ਸੀ ਵੀ ਚਲੋ ਮਿਲ ਆਉਂਦੇ ਆ, ਹੈਂ, ਪਰ ਸਾਨੂੰ ਉਹਦੀ ਲੋੜ ਨਹੀਂ ਸੀ। ਅੱਜ ਤੁਹਾਡੇ ਤੇ ਮੁਸੀਬਤ ਪੈ ਗਈ, ਤੁਹਾਨੂੰ ਲੋੜ ਪੈ ਗਈ, ਤਾਂ ਕੌਣ ਕੰਮ ਆਇਆ?
ਸਹੀ ਗੱਲ ਆ ਦੀਦੀ।
ਤੁਸੀਂ ਆਏ ਪੁੱਤ ਕੰਮ ਸਾਡੇ। ਅਸੀਂ ਤਾਂ ਤੁਹਾਡੇ ਕੰਮ ਆਏ।
ਦੀਦੀ, ਅਸੀਂ ਹੱਥ ਬੰਨ੍ਹ ਕੇ ਨਾ ਮਾਫੀ ਮੰਗਦੇ ਅਸੀਂ।
ਨਾ ਨਾ, ਮੇਰਾ ਸੁਣਾਉਣ ਦਾ ਮਤਲਬ ਇਹ ਨਹੀਂ ਭੈਣੇ ਵੀ ਮੈਂ ਤੁਹਾਡੇ ਕੰਮ ਆਈ, ਵੀ ਸਿਰਫ ਜੇ ਆਪਣੀ ਦੋਸਤੀ ਹੋਊ, ਆਪਣਾ ਮਿਲਵਰਤਨ ਹੋਊ, ਤਾਂ ਹੀ ਦੁੱਖ ਸੁੱਖ 'ਚ ਕਿਸੇ ਦੇ ਕੰਮ ਆਵਾਂਗੇ ਨਾ। ਤੁਸੀਂ ਮੇਰੀਆਂ ਗੱਲਾਂ ਦਾ ਮਤਲਬ ਗਲਤ ਨਾ ਲੈ ਕੇ ਜਾਓ।
ਸਹੀ ਗੱਲ ਆ ਦੀਦੀ।
ਚਾਹੇ ਅਮੀਰ ਆ ਚਾਹੇ ਗਰੀਬ ਆ, ਐ ਨਹੀਂ ਪਤਾ, ਮਦਦ ਤਾਂ ਲੋੜ ਤਾਂ ਰਾਹ ਦੇ ਕੱਖਾਂ ਤੱਕ ਵੀ ਪੈ ਜਾਂਦੀ ਹੈ।
ਹਾਂ ਪੁੱਤ, ਸਹੀ ਗੱਲ ਆ ਪੁੱਤ।
ਸਹੀ ਗੱਲ ਕਿਹਾ ਦੀਦੀ, ਅੱਜ ਪਹਿਚਾਣ ਹੋ ਗਈ ਦੀਦੀ। ਅਸੀਂ ਕਾਫੀ ਜਾਣਿਆਂ ਨੂੰ ਪੁੱਛਿਆ ਰਸਤੇ ਦੇ ਵਿੱਚ, ਸਾਨੂੰ ਕਿਸੇ ਨੇ ਦੁਕਾਨ ਤੱਕ ਨਹੀਂ ਦੱਸੀ ਹੈਗੀ।
ਹਾਂ।
ਬਸ ਫਿਰ ਤੁਹਾਨੂੰ ਪਤਾ ਹੀ ਆ, ਲੋਕ ਹੋਏ ਹੀ ਇਹੋ ਜਿਹੇ। ਅਗਲਾ ਕਹਿੰਦਾ ਬੁੜੀਆਂ ਨੇ ਜਾਂਦੀਆਂ ਰਹਿੰਦੇ ਧੱਕੇ ਖਾਂਦੀਆਂ। ਲੋਕ ਅੱਜ ਕੱਲ ਕੋਈ ਹੱਥ ਫੜ ਕੇ ਮਦਦ ਨਹੀਂ ਕਰਦਾ ਕਿਸੇ ਦੀ, ਤਮਾਸ਼ਾ ਦੇਖਦੇ ਨੇ।
ਤਾਂ ਪੁੱਤ ਠੀਕ ਆ ਤੇਰੀ ਗੱਲ। ਹਾਂ।
ਚਲੋ ਕੋਈ ਨਾ, ਤੁਸੀਂ ਸਹੀ ਥਾਂ ਆ ਗਏ, ਇਹ ਵੀ ਤਾਂ ਤੁਹਾਡਾ ਘਰ ਆ। ਤੁਸੀਂ ਆਰਾਮ ਕਰੋ, ਮੈਂ ਰੋਟੀ ਬਣਾਉਣੀ ਆ, ਇੰਨੇ ਤੁਹਾਡੀ ਸਕੂਟਰੀ ਠੀਕ ਹੋ ਕੇ ਆ ਜਾਊਗੀ।
ਕਿਉਂ ਮਾਂ, ਕਿਵੇਂ ਆ?
ਲੈ ਭੈਣੇ ਚਾਬੀ।
ਲੈ ਵੀਰੇ।
ਕਿਵੇਂ ਅੱਜ ਗਰੀਬ ਦੀ ਛੱਪਰੀ 'ਚ ਨੀਂਦ ਆਉਂਦੀ ਆ?
ਬਸ ਪੁੱਤ, ਮੇਰੀ ਸਕੂਟਰੀ ਖਰਾਬ ਹੋ ਗਈ, ਸਾਨੂੰ ਤਾਂ ਉੱਥੇ ਪਤਾ ਹੀ ਨਹੀਂ ਕਿ ਉਰੇ ਵੀ ਇਹਨਾਂ ਦਾ ਘਰ ਹੈ।
ਨਹੀਂ, ਅੱਜ ਤੁਹਾਨੂੰ ਪਤਾ ਲੱਗ ਗਿਆ ਵੀ ਕੌਣ ਕੰਮ ਆਇਆ। ਤੁਸੀਂ ਮੈਨੂੰ ਫੋਨ ਕੀਤਾ, ਤੁਸੀਂ ਰਾਹ ਦੇ ਵਿੱਚ ਹੋਰ ਵੀ ਕਿਸੇ ਨੂੰ ਕਿਹਾ? ਕੋਈ ਤੁਹਾਡੇ ਆਖੇ ਲੱਗਿਆ? ਕਿਸੇ ਨੇ ਤੁਹਾਡੀ ਬਾਂਹ ਫੜੀ? ਆਇਆ ਨਾ ਮੇਰਾ ਯਾਰ ਕੰਮ ਤੁਹਾਡੇ, ਜਿਹਦੇ 'ਚ ਤੁਹਾਨੂੰ ਮੁਸ਼ਕ ਮਾਰਦਾ ਸੀ ਘਰੇ ਗਏ ਤੋਂ, ਉਹੀ ਕੰਮ ਆਇਆ ਅੱਜ ਤੁਹਾਡੇ।
ਸਹੀ ਗੱਲ ਕਹੀ ਹੈ ਜੀ ਤੁਸੀਂ ਹਨਾ।
ਇੰਨੀ ਫਿਤਰਤ ਨੂੰ ਆਪਦੀ ਨੂੰ ਕਮਜ਼ੋਰ ਨਾ ਕਰੋ। ਮੈਂ ਤੁਹਾਨੂੰ ਉੱਥੇ ਵੀ ਕਿਹਾ ਸੀ।
ਸਾਡੇ ਘਮੰਡ ਨੇ ਸਾਨੂੰ ਅੱਜ ਆਹ ਮੋੜ ਤੇ ਲਿਆ ਕੇ ਖੜੇ ਕਰਤਾ ਸੀਗਾ। ਜੇ ਵੀਰੇ ਹੁਣੀ ਨਾ ਹੁੰਦੇ ਹਨਾ, ਅਸੀਂ ਤਾਂ ਸਾਰਾ ਦਿਨ ਰਾਹ 'ਚ ਹੀ ਫਿਰਦੀਆਂ ਰਹਿੰਦੀਆਂ।
ਮੈਂ ਇੱਕ ਚੀਜ਼ ਮੰਨਦਾ, ਜਿਹੜੇ ਤੁਹਾਡੇ ਵਰਗੇ ਹੰਕਾਰੀ ਮੈਂ ਮੈਂ ਕਰਨ ਵਾਲੇ ਲੋਕ ਆ, ਉਹਨਾਂ ਨਾਲ ਹੋਣੀ ਵੀ ਕੁੱਤੇ ਖਾਣੀ ਜ਼ਰੂਰੀ ਚਾਹੀਦੀ ਆ। ਪਰ ਇਹਦਾ ਵਿਚਾਰੇ ਨੇ ਫਿਰ ਵੀ ਇੱਕ ਮੇਰੇ ਨਾਲ ਭਰਾਵਾਂ ਵਾਲੀ ਗੱਲ ਨਿਭਾਤੀ, ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਅਹਿਸਾਸ ਹੋਵੇ ਵੀ ਹਾਂ, ਅਸੀਂ ਕਿਸੇ ਗਰੀਬ ਨਾਲ ਧੱਕਾ ਕਰਦੇ ਹਾਂ ਜਾਂ ਅਸੀਂ ਕਿਸੇ ਗਰੀਬ ਨੂੰ ਬੰਦਾ ਨਹੀਂ ਸਮਝਦੇ। ਫਿਰ ਤੁਹਾਨੂੰ ਪਤਾ ਲੱਗੇ। ਮੈਂ ਤੁਹਾਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਤੁਸੀਂ ਤਾਂ ਮੈਨੂੰ ਵੀ ਹੁੱਡੇ ਮਾਰੇ, ਤੁਸੀਂ ਤਾਂ ਮੇਰੀ ਵੀ ਨਹੀਂ ਗੱਲ ਸੁਣੀ।
ਸਾਡੇ ਪੈਸਿਆਂ ਦਾ ਘਮੰਡ ਚੜਿਆ ਸੀ ਜੀ ਦਿਮਾਗ ਤੇ, ਹੁਣ ਸਾਡੇ ਦਿਮਾਗ ਤੋਂ ਘਮੰਡ ਉਤਰ ਹੀ ਜਾਂਦਾ ਗਾ। ਅੱਜ ਅਹਿਸਾਸ ਹੋ ਗਿਆ ਸਾਨੂੰ ਵੀ ਗਰੀਬ ਤੇ ਅਮੀਰ ਵਿੱਚ ਕੀ ਫਰਕ ਆ।
ਤੁਸੀਂ ਇਹਨਾਂ ਨੂੰ ਵਿਚਾਰਿਆਂ ਨੂੰ ਘਰੇ ਗਿਆਂ ਨੂੰ ਪਾਣੀ ਪੁੱਛਿਆ? ਤੁਸੀਂ ਅੰਦਰ ਏਸੀ 'ਚ ਵੜ ਕੇ ਮੌਨਾ ਪੈ ਗਈਆਂ। ਇਹਨਾਂ ਨੇ ਮੈਨੂੰ ਯਕੀਨ ਆ, ਮੈਂ ਚੱਲ ਹੁਣ ਬਾਅਦ ਚ ਆਇਆ, ਤੁਹਾਨੂੰ ਚਾਹ ਪਾਣੀ ਵੀ ਪਿਆਇਆ ਹੋਊ।
ਹਾਂਜੀ ਪਿਆ ਜੀ।
ਕੋਈ ਨਾ ਸਤਨਾਮ ਵੀਰੇ, ਕੋਈ ਨਾ, ਗਲਤੀ ਫਿਰ ਇਨਸਾਨਾਂ ਤੋਂ ਹੀ ਹੁੰਦੀ ਹੈ। ਤੁਸੀਂ ਇੰਨਾ ਨਾ ਇਹਨਾਂ ਨੂੰ ਝਿੜਕੋ, ਕੋਈ ਨਾ, ਜੋ ਕੁਝ ਹੋ ਗਿਆ ਸੋ ਹੋ ਗਿਆ, ਹੁਣ ਅੱਗੇ ਤੋਂ ਨਹੀਂ ਇਹੋ ਜਿਹਾ ਕੁਝ ਹੁੰਦਾ। ਤੇ ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਚਾਹ ਪਾਣੀ ਲੈ ਕੇ।
ਨਹੀਂ ਨਹੀਂ ਜੀ, ਚਾਹ ਪਾਣੀ ਤਾਂ ਮੈਂ ਪੀ ਕੇ ਆਇਆ। ਮੈਂ ਤਾਂ ਸਿਰਫ ਇਹਨਾਂ ਨੂੰ ਸਬਕ ਸਿਖਾਉਣ ਦਾ ਮਾਰੀ ਆਇਆ। ਮੈਂ ਆ ਤਾਂ ਉਦੋਂ ਵੀ ਜਾਂਦਾ, ਮੈਨੂੰ ਕੋਈ ਦੂਰ ਨਹੀਂ ਸੀ, ਪਰ ਇਹਨਾਂ ਨੂੰ ਸਿਰਫ ਇੱਕ ਸਬਕ ਸਿਖਾਉਣਾ ਸੀ ਵੀ ਹਾਂ ਤੁਹਾਡੇ ਕੌਣ ਕੰਮ ਆ ਸਕਦਾ।
ਇਹਨਾਂ ਨੂੰ ਆਪਦੀ ਕੀਤੀ ਹੋਈ ਗਲਤੀ ਦਾ ਅਹਿਸਾਸ ਹੋ ਗਿਆ ਵੀਰੇ। ਤੁਸੀਂ ਨਾ ਬਸ ਕਰੋ, ਬਹੁਤ ਕਹਿ ਲਿਆ। ਤੁਸੀਂ ਵੀ ਕਹੋ ਆਪਦੇ ਦੋਸਤ ਨੂੰ।
ਨਾ ਨਾ ਸਤਨਾਮ, ਇਹਨਾਂ ਨੂੰ ਮੰਦਾ ਚੰਗਾ ਨਾ ਬੋਲ।
ਪਰ ਪੁੱਤ, ਸਾਡੇ ਕੀਤੇ ਦਾ ਸਾਨੂੰ ਪਛਤਾਵਾ ਹੈ। ਹੁਣ ਇਹ ਪਹਿਲਾਂ ਇੱਕ ਸੀ, ਹੁਣ ਸਾਡੇ ਮੇਰੇ ਦੋ ਪੁੱਤ ਨੇ ਹੁਣ।
ਚੰਗੀ ਗੱਲ ਆ ਮਾਂ, ਤੈਨੂੰ ਪਤਾ ਲੱਗ ਗਿਆ।
ਜਦੋਂ ਮਰਜ਼ੀ ਘਰੇ ਆ, ਸੋਡਾ ਘਰ ਹੈ। ਤੂੰ ਵੀ ਧੀਏ ਜਦੋਂ ਮਰਜ਼ੀ ਘਰੇ ਆਈ, ਸੋਡਾ ਘਰ ਹੈ। ਚੰਗਾ, ਸਾਨੂੰ ਕੋਈ ਕਾਸੇ ਦਾ ਘਮੰਡ ਨਹੀਂ ਹੈਗਾ ਨਾ ਅਸੀਂ ਹੁਣ ਇਹੋ ਜਿਹੀ ਗੱਲ ਕੋਈ ਸੋਚੀਏ ਘਮੰਡ ਵਾਲੀ। ਚੰਗਾ ਪੁੱਤ, ਹਾਂ, ਜਦੋਂ ਮਰਜ਼ੀ ਆਇਓ।
ਚੱਲ ਕੋਈ ਨਾ, ਹੁਣ ਤੁਸੀਂ ਚੱਕੋ ਸਕੂਟਰੀ, ਘਰ ਨੂੰ ਜਾਓ। ਮੈਂ ਤਾਂ ਮੇਰੇ ਯਾਰ ਨਾਲ ਰੋਟੀ ਰੂਟੀ ਖਾ ਕੇ ਆਉਂਗਾ।
ਚੱਲ ਠੀਕ ਆ, ਕੋਈ ਨਾ, ਫਿਰ ਵਗ ਜਾਂਦੇ ਜਾਂਦੇ ਆ।
ਠੀਕ ਹੈ ਜੀ, ਚੱਲ ਵਾ।
ਚੱਲ।
ਠੀਕ ਹੈ ਭੈਣੇ, ਸਤਿ ਸ੍ਰੀ ਅਕਾਲ। ਠੀਕ ਹੈ ਵੀਰੇ।
ਚੰਗਾ ਪੁੱਤ, ਹੁਣ ਜਦੋਂ ਮਰਜ਼ੀ ਆਇਓ ਘਰੇ। ਚੰਗਾ ਲੈ, ਰੋਟੀ ਖਾ। ਚੰਗਾ ਪੁੱਤ।
ਬਾਈ ਇਹਨਾਂ ਨੂੰ ਇੰਨਾ ਕੁ ਤਾਂ ਸਬਕ ਸਿਖਾਉਣਾ ਹੀ ਪੈਣਾ ਸੀ, ਨਹੀਂ ਇਹਨਾਂ ਨੇ ਸਮਝਣਾ ਨਹੀਂ ਸੀ।
ਚੱਲ ਛੱਡ ਸਤਨਾਮ, ਹੋਰ ਸੁਣਾ।
ਹੋਰ ਵਧੀਆ ਸਭ, ਤੂੰ ਮੇਰਾ ਭਰਾ ਯਾਰ, ਤੂੰ ਅੱਜ ਫਰਜ਼ ਨਿਭਾਇਆ ਦੋਸਤੀ ਦਾ।
ਕੋਈ ਨਹੀਂ ਸਤਨਾਮ।
ਮੈਨੂੰ ਤੇਰੇ ਤੇ ਮਾਣ ਆ ਵੀ ਕਦੇ ਕੋਈ ਚਾਹੇ ਲੱਖ ਪੈਸੇ ਵਾਲਾ ਹੋਵੇ, ਕੋਈ ਨਹੀਂ ਨਾਲ ਖੜੂਗਾ, ਤੂੰ ਮੇਰੇ ਨਾਲ ਖੜਿਆ। ਜਦੋਂ ਵੀ ਤੈਨੂੰ ਕਿਸੇ ਚੀਜ਼ ਦੀ ਲੋੜ ਆ, ਕਿਸੇ ਦੀ ਵੀ ਲੋੜ ਆ, ਮੈਨੂੰ ਅੱਧੀ ਰਾਤ ਹੱਕ ਮਾਰੀ, ਤੇਰੇ ਨਾਲ ਖੜਾ ਮੈਂ, ਤੈਥੋਂ ਨਹੀਂ ਦੂਰ ਹੁੰਦਾ।
ਚੱਲ ਕੋਈ ਨਹੀਂ ਸਤਨਾਮ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਸਾਡੀ? ਇਹ ਵੀਡੀਓ ਜਿਹੜੀ ਬਣਾਈ ਆ ਇੱਕ ਹੰਕਾਰ ਦੇ ਉੱਤੇ ਬਣਾਈ ਆ, ਜਿਵੇਂ ਕਿ ਲੋਕ ਹੰਕਾਰ ਕਰਦੇ ਆ ਇੱਕ ਪੈਸੇ ਦਾ, ਵੱਡੀਆਂ ਹਵੇਲੀਆਂ ਕੋਠੀਆਂ ਦਾ। ਜਿਹੜੇ ਕੋਈ ਗਰੀਬ ਦੋਸਤ ਹੁੰਦਾ ਹੈ ਉਹਨੂੰ ਇੱਕ ਭੈੜੀ ਅੱਖ ਨਾਲ ਦੇਖਦੇ ਆ ਲੋਕ ਵੀ ਨਹੀਂ ਇਹ ਤਾਂ ਗਰੀਬ ਆ, ਇਹ ਸਾਡੇ ਲੈਵਲ ਦਾ ਹੈ ਨਹੀਂ। ਪਰ ਕਿਸੇ ਦਾ ਲੈਵਲ ਉੱਚਾ ਨੀਵਾਂ ਨਹੀਂ ਹੁੰਦਾ, ਉਸ ਅਕਾਲ ਪੁਰਖ ਦੀ ਨਿਗਾਹ ਦੇ ਵਿੱਚ ਸਾਰੇ ਇੱਕ ਬਰਾਬਰ ਹੁੰਦੇ ਆ। ਕਦੇ ਵੀ ਸਾਨੂੰ ਹੰਕਾਰ ਨਹੀਂ ਕਰਨਾ ਚਾਹੀਦਾ। ਜਿੰਨੇ ਵੀ ਭਰਾ ਹੈਗੇ ਆ ਸਭ ਨੂੰ ਇੱਕੋ ਜਿਹਾ ਪਿਆਰ ਕਰਨਾ ਚਾਹੀਦਾ, ਸਾਨੂੰ ਇਨਸਾਨੀਅਤ ਦਾ ਫਰਜ਼ ਨਿਭਾਉਣਾ ਚਾਹੀਦਾ। ਇਹ ਸਾਡੀ ਵੀਡੀਓ ਕਿਵੇਂ ਲੱਗੀ, ਇਹਨੂੰ ਹੋਰ ਸ਼ੇਅਰ ਕਰਿਓ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਅੱਗੇ ਵਾਸਤੇ ਸਾਨੂੰ ਹੋਰ ਵੀ ਕੁਝ ਸੁਝਾਅ ਦਿਓ ਵੀ ਅਸੀਂ ਕਿੱਦਾਂ ਦੀਆਂ ਵੀਡੀਓ ਤੁਹਾਡੇ ਲਈ ਬਣਾਈਏ। ਜਿਹੜੇ ਸਾਡੇ ਚੈਨਲ ਦੇ ਉੱਤੇ ਵੀਰ ਨਵੇਂ ਆਏ ਆ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬਾਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਕੋਲ ਨੋਟੀਫਿਕੇਸ਼ਨ ਆਉਂਦਾ ਰਹੇ, ਤੁਸੀਂ ਸਾਰੀਆਂ ਵੀਡੀਓ ਦੇਖਦੇ ਰਹੋ। ਤੇ ਸਾਡੇ ਚੈਨਲ ਦਾ ਨਾਮ ਹੈ Master khuddi.
Master Khuddi.